ਜਥੇਦਾਰਾਂ ਨੂੰ ਹਟਾਉਣ ਅਤੇ ਉਹਨਾਂ ਦੀ ਥਾਂ ਉੱਤੇ ਨਵੀਆਂ ਨਿਯੁਕਤੀਆਂ ਨੇ ਪੰਥਕ ਸਿਆਸਤ ਵਿੱਚ ਭੂਚਾਲ ਲਿਆ ਦਿੱਤਾ ਹੈ। ਸਿੱਖ ਜਥੇਬੰਦੀਆਂ ਅੰਤਰਿੰਗ ਕਮੇਟੀ ਦੇ ਇਸ ਫੈਸਲੇ ਦਾ ਸਖਤ ਵਿਰੋਧ ਕਰ ਰਹੀਆਂ ਨੇ। ਇਸ ਨਾਲ ਪੰਥਕ ਸੰਕਟ ਹੱਲ ਨਹੀਂ ਹੋਣਾ, ਸਗੋਂ ਇਹ ਫੈਸਲਾ ਸ਼੍ਰੋਮਣੀ ਅਕਾਲੀ ਦਲ ਲਈ ਮਹਿੰਗਾ ਸਾਬਤ ਹੁੰਦਾ ਦਿਖਾਈ ਦਿੰਦਾ ਹੈ। ਸ਼੍ਰੋਮਣੀ ਅਕਾਲੀ ਦਲ ਵਿੱਚੋਂ ਹੁਣ ਇੱਕ ਹੋਰ ਅਕਾਲੀ ਦਲ ਨਿਕਲੇਗਾ, ਫਿਰ ਉਸ ਨੂੰ ਅਸਲੀ ਅਕਾਲੀ ਦਲ ਸਾਬਤ ਕਰਨ ਦੀ ਜੱਦੋ-ਜਹਿਦ ਹੋਏਗੀ। ਨਵੇਂ ਅਕਾਲੀ ਦਲ ਦੀ ਅਗਵਾਈ jathedar giani harpreet singh ਕਰਨਗੇ। ਇਸ ਲਈ ਬਕਾਇਦਾ ਅੱਜ ਉਹਨਾਂ ਨੂੰ ਰਾਜਪੁਰਾ ਵਿਖੇ ਭਰਵੇਂ ਇਕੱਠ ਵਾਲੇ ਸਮਾਗਮ ਵਿੱਚ ਅਪੀਲ ਕਰਕੇ ਕਮਾਨ ਸੰਭਾਲਣ ਦਾ ਸੱਦਾ ਵੀ ਦਿੱਤਾ ਗਿਆ। giani harpreet singh ਨੇ ਵੀ ਨਾਂਹ ਨਹੀਂ ਕੀਤੀ, ਸਗੋਂ ਇਹ ਕਹਿੰਦਿਆਂ ਖਦਸ਼ੇ ਜ਼ਾਹਿਰ ਕੀਤੇ ਕਿ ਅਗਵਾਈ ਕੋਈ ਵੀ ਕਰੇ, ਪਰ ਕਿਤੇ ਬਾਅਦ ਵਿੱਚ ਇਹ ਨਾ ਹੋਵੇ ਕਿ ਅਗਵਾਈ ਕਰਨ ਤੋਂ ਬਾਅਦ ਮੂਹਰੇ ਲਾਉਣ ਵਾਲੇ ਹੀ ਮੁੜ sukhbir singh badal ਪਿੱਛੇ ਜਾ ਖੜ੍ਹੇ ਹੋਣ। ਇਸ ਸਮੇਂ ਹੋਰ ਬੁਲਾਰਿਆਂ ਦੇ ਵੀ ਤਿੱਖੀ ਸੁਰ ਵਾਲੇ ਭਾਸ਼ਣ ਸੁਣਨ ਨੂੰ ਮਿਲੇ। ਹੁਣ ਇਸ ਮਾਮਲੇ ਵਿੱਚ ਹਾਕਮ ਧਿਰ aam aadmi party ਦੀ ਵੀ ਐਂਟਰੀ ਹੋ ਗਈ ਹੈ। ਪਾਰਟੀ ਦੇ ਕੁਝ ਆਗੂ ਅਤੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਖੁੱਲ੍ਹ ਕੇ ਬੋਲੇ ਤਾਂ ਮੁੱਖ ਮੰਤਰੀ bhagwant mann ਨੇ ਵੀ ਆਪਣਾ ਪ੍ਰਤੀਕਰਮ ਅੱਜ ਸਾਹਮਣੇ ਰੱਖਿਆ। ਮੁੱਖ ਮੰਤਰੀ bhagwant mann ਨੇ ਇਸ ਸਮੇਂ ਸ਼੍ਰੋਮਣੀ ਕਮੇਟੀ ਉੱਤੇ ਜੋ ਸਵਾਲ ਚੁੱਕੇ ਉਹ ਬਿਲਕੁਲ ਜਾਇਜ਼ ਨੇ। ਜਿਹੜੀ ਸ਼੍ਰੋਮਣੀ ਕਮੇਟੀ ਦੀ ਅੰਤਰਿੰਗ ਕਮੇਟੀ ਨੇ ਜਥੇਦਾਰਾਂ ਨੂੰ ਹਟਾਉਣ ਦਾ ਫੈਸਲਾ ਲਿਆ, ਉਸ ਸ਼੍ਰੋਮਣੀ ਕਮੇਟੀ ਦੀ ਮਿਆਦ ਲੰਘੀ ਨੂੰ ਦਹਾਕੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ। ਮੁੱਖ ਮੰਤਰੀ bhagwant mann ਦੀ ਇਸ ਮੁੱਦੇ ਉੱਤੇ ਟਿੱਪਣੀ ਅਤੇ ਰਾਜਪੁਰਾ ਵਾਲੇ ਸਮਾਗਮ ਵਿੱਚ giani harpreet singh ਦਾ ਤੱਤਾ ਭਾਸ਼ਣ ਸੁਣਨ ਤੋਂ ਪਹਿਲਾਂ ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਅੱਜ ਖਿਮਾ ਜਾਚਨਾ ਅਤੇ ਸ਼ੁਕਰਾਨੇ ਦੀ ਅਰਦਾਸ ਕਰਨ ਪੁੱਜੇ jathedar giani raghbir singh ਕੀ ਬੋਲੇ। ਸ਼੍ਰੀ ਅਕਾਲ ਤਖਤ ਸਾਹਿਬ ਦੇ jathedar ਦੀ ਸੇਵਾ ਤੋਂ ਹਟਾਏ ਜਾਣ ਮਗਰੋਂ giani raghbir singh ਨੇ ਆਖਿਆ ਕਿ ਜਿੰਨੀ ਦੇਰ ਗੁਰੂ ਨੇ ਸੇਵਾ ਬਖਸ਼ੀ, ਉਹਨਾਂ ਗੁਰੂ ਦੇ ਹੁਕਮ ਅੰਦਰ ਓਨਾ ਸਮਾਂ ਸੇਵਾ ਕੀਤੀ। ਉਹ ਗੁਰੂ ਦੇ ਹੁਕਮ ਵਿੱਚ ਖੁਸ਼ ਨੇ। jathedar ਦੇ ਅਹੁਦੇ ਤੋਂ ਹਟਾਏ ਜਾਣ ਵਾਲੇ ਫੈਸਲੇ ਤੋਂ ਬਾਅਦ ਉਹਨਾਂ ਗੁਰੂ ਘਰ ਦਾ ਸ਼ੁਕਰਾਨਾ ਕੀਤਾ। ਉਹਨਾਂ ਆਖਿਆ ਕਿ ਗੁਰੂ ਘਰ ਦੀ ਸੇਵਾ ਗੁਰੂ ਦੀ ਕਿਰਪਾ ਨਾਲ ਹੀ ਮਿਲਦੀ ਹੈ ਅਤੇ ਗੁਰੂ ਨੇ ਉਹਨਾਂ ਕੋਲੋਂ ਚੰਗੇ ਢੰਗ ਨਾਲ ਸੇਵਾ ਲਈ। ਸ਼੍ਰੋਮਣੀ ਕਮੇਟੀ ਦੀ ਅੰਤਰਿੰਗ ਕਮੇਟੀ ਵੱਲੋਂ ਬੀਤੇ ਕੱਲ੍ਹ ਹੋਈ ਮੀਟਿੰਗ ਵਿੱਚ ਉਹਨਾਂ ਦੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ jathedar ਵਜੋਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਸਨ। giani raghbir singh ਇਸ ਵੇਲੇ ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਨੇ ਅਤੇ ਉਹਨਾਂ ਦੀਆਂ ਇਹ ਸੇਵਾਵਾਂ ਜਾਰੀ ਰੱਖੀਆਂ ਗਈਆਂ ਨੇ। ਹੁਣ ਦੇਖੋ jathedar ਨੂੰ ਹਟਾਉਣ ਦੇ ਮੁੱਦੇ ਉੱਤੇ ਮੁੱਖ ਮੰਤਰੀ bhagwant mann ਨੇ ਕੀ ਕਿਹਾ ਅਤੇ ਕਿਵੇਂ ਉਹਨਾਂ ਸ਼੍ਰੋਮਣੀ ਕਮੇਟੀ ਉੱਤੇ ਸਵਾਲ ਚੁੱਕੇ।
ਧਾਰਮਿਕ ਮਾਮਲਾ ਹੈ, ਪਰ ਮੈਂ ਪਹਿਲੇ ਦਿਨੋਂ ਕਹਿਣਾ ਹੁੰਦਾ ਕਿ ਹੋਣਾ ਤਾਂ ਇਹ ਚਾਹੀਦਾ ਸੀਗਾ ਕਿ ਰਾਜਨੀਤੀ ਧਰਮ ਤੋਂ ਸਿੱਖਿਆ ਲੈਂਦੀ, ਪਰ ਹੁਣ ਇਹ ਲੱਗ ਗਿਆ ਕਿ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ। ਜਦੋਂ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਤਾਂ ਆਹ ਹਾਲ ਹੋ ਗਿਆ। ਤਾਂ ਜਿਹੜੇ ਜਿਨ੍ਹਾਂ ਨੇ ਜਿਹੜੀ ਅੰਤਰਿਮ ਕਮੇਟੀ ਹੈ, ਜਿਨ੍ਹਾਂ ਨੇ jathedar ਸਾਹਿਬ ਨੂੰ ਸੇਵਾ ਮੁਕਤ ਕੀਤਾ, ਉਹਨਾਂ ਦੀ ਆਪਦੀ ਚੋਣ ਹੋਈ ਨੂੰ ਬਾਰਾਂ ਤੇਰਾਂ ਚੌਦਾਂ ਸਾਲ ਹੋ ਗਏ। ਪਹਿਲਾਂ ਆਪ ਤਾਂ ਵੈਲਿਡ ਹੋ ਜਾਓ, ਚੋਣਾਂ ਤਾਂ ਕਰਾ ਲਈਏ, ਉਹ ਸੈਂਟਰ ਨੇ ਕਰਾਉਣੀਆਂ ਨੇ। ਮੈਂ ਕੇਂਦਰ ਨੂੰ ਵੀ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਤੇ ਚੋਣਾਂ ਕਰਾਉਣ ਔਰ ਪਤਾ ਲੱਗ ਜੂਗਾ ਕਿ ਲੋਕ ਜਿਹੜੇ ਨੇ ਉਹ ਕਿੰਨਾ ਸਾਥ ਦਿੰਦੇ ਨੇ। ਪਰ ਤੁਹਾਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਲੋਕਾਂ ਨੇ ਤਾਂ ਫੈਸਲੇ ਪਹਿਲੇ ਕਰ ਚੁੱਕੇ ਨੇ। ਜੇ ਤੁਸੀਂ ਹੁਣ ਕਦੇ jathedar ਨੂੰ ਲਾਹ ਤਾ, ਕਦੇ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਵੀ ਤੁਹਾਡੀਆਂ ਜੇਬਾਂ 'ਚੋਂ jathedar ਨਿਕਲਦੇ ਨੇ, ਕਦੇ jathedar ਨੂੰ ਜੇਬ 'ਚ ਪਾ ਲਿਆ, ਕਦੇ jathedar ਨੂੰ ਜੇਬ ਜੇਬ ਤੋਂ ਕੱਢ ਲਿਆ, ਠੀਕ ਹੈ। ਜਦੋਂ ਨਾਲੇ ਤਾਂ ਤੁਸੀਂ ਸਾਰੀਆਂ ਸਜ਼ਾਵਾਂ ਹਾਂ ਹਾਂ ਕਹਿ ਕੇ ਉੱਥੇ ਮੰਨ ਲਈ, ਸਾਰੀਆਂ ਗਲਤੀਆਂ ਗੁਨਾਹ ਮੰਨ ਲਏ, ਹਾਂਜੀ ਹਾਂਜੀ ਕਰਕੇ, ਉਹ ਤੋਂ ਬਾਅਦ ਉਹਦੀ ਸਜ਼ਾ ਜੋ ਤਨਖਾਹ ਲੱਗੀ ਉਹ ਵੀ ਤੁਸੀਂ ਕਰ। ਹੁਣ ਤੁਸੀਂ ਕਹਿੰਦੇ ਹੋਗੇ ਇਹਨਾਂ ਨੂੰ ਚੇਤਾਵਾਂਗੇ ਤਾਂ ਬਦਲਾਖੋਰੀ ਲੱਗਦੀ। ਪਰ jathedar ਸਾਹਿਬ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ ਛੇਵੇਂ ਪਾਤਸ਼ਾਹ ਦੀ ਗੱਦੀ ਹੈ, ਉਹ ਕੋਈ ਛੋਟੀ ਮੋਟੀ ਜਿਹੜੀ ਹੈ ਗੱਦੀ ਨਹੀਂ ਹੈਗੀ। ਪਰਮਾਤਮਾ ਦੇਖਦਾ ਜੀ। ਬਾਕੀ ਮੈਂ ਤਾਂ ਜਿਨ੍ਹਾਂ ਨੇ ਹੜਬੜੀ 'ਚ ਜਾਂ ਬਦਲਾਖੋਰੀ 'ਚ ਇਹ ਫੈਸਲੇ ਕੀਤੇ ਨੇ, ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗਾ ਕਿ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ।
ਹੁਣ ਗੱਲ ਕਰਦੇ ਹਾਂ ਰਾਜਪੁਰਾ ਵਿਖੇ ਹੋਏ ਅੱਜ ਵਾਲੇ ਪੰਥਕ ਸਮਾਗਮ ਦੀ। ਚੰਦੂ ਮਾਜਰਾ ਪਿਓ ਪੁੱਤ ਭਾਵ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਅਤੇ ਹਰਿੰਦਰਪਾਲ ਸਿੰਘ ਚੰਦੂ ਮਾਜਰਾ ਦੀ ਦੇਖ ਰੇਖ ਹੇਠ ਹੋਏ ਇਸ ਸਮਾਗਮ ਵਿੱਚ ਪ੍ਰਮੁੱਖ ਤੌਰ ਉੱਤੇ ਤਾਂ giani harpreet singh ਹੀ ਬੋਲੇ ਅਤੇ ਕਈ ਪੱਖ ਸੰਗਤ ਅੱਗੇ ਰੱਖਦਿਆਂ ਕੁਝ ਖਦਸ਼ੇ ਵੀ ਜ਼ਾਹਰ ਕੀਤੇ। ਪਰ ਉਹਨਾਂ ਤੋਂ ਪਹਿਲਾਂ ਬਰਜਿੰਦਰ ਸਿੰਘ ਪਰਵਾਨਾ ਨੂੰ ਵੀ ਸੁਣ ਲਓ, ਜਿਹੜੇ giani harpreet singh ਨੂੰ ਅਗਵਾਈ ਕਰਨ ਦਾ ਇਸ ਸਮੇਂ ਸੱਦਾ ਦਿੰਦੇ ਨੇ।
ਕਰੋ ਉਹਨਾਂ ਗਿਆਰਾਂ ਗਿਆਰਾਂ ਐਗਜ਼ੈਕਟਿਵ ਮੈਂਬਰਾਂ ਨੂੰ ਸਵਾਲ ਕਰੋ, ਇਹ ਤੁਹਾਡੇ ਹੀ ਚੁਣੇ ਹੋਏ ਨੁਮਾਇੰਦੇ ਨੇ ਤੇ ਇਹਨਾਂ ਦਾ ਵਿਰੋਧ ਜਿਹੜੀ ਸਟੇਜ ਤੇ ਮਿਲਣ ਇਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰੋ। ਦੱਸੋ ਤੁਸੀਂ ਜਿਹੜੇ ਫੈਸਲੇ ਲਏ ਨੇ ਕੌਮ ਨੂੰ ਥੱਲੇ ਕਰਨ ਦੇ, ਤੁਸੀਂ ਫੈਸਲੇ ਲਏ ਨੇ, ਤੁਸੀਂ ਕੌਮ ਨਾਲ ਵਿਸਾਹਘਾਤ ਕੀਤਾ, ਤੁਸੀਂ ਗੁਰੂ ਗ੍ਰੰਥ ਦੀ ਮਰਿਆਦਾ, ਤੁਸੀਂ ਪੰਥ ਦੀ ਮਰਿਆਦਾ ਨੂੰ ਘਟਾ ਰਹੇ ਹੋ। ਇਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰੋ ਤਾਂ ਜੋ ਪਤਾ ਲੱਗੇ ਇਹਨਾਂ ਨੂੰ ਇਹਨਾਂ ਨੇ ਆਪਣੀ ਕਰਤੂਤ ਕੀ ਕੀਤੀ ਹੈ। ਮੈਂ ਸਿੰਘ ਸਾਹਿਬ ਤੁਹਾਨੂੰ ਵਿਸ਼ਵਾਸ ਉਦੋਂ ਵੀ ਦਵਾਇਆ ਸੀ, ਅੱਜ ਵੀ ਦਵਾਉਣਾ, ਜਿੱਥੇ ਸਾਨੂੰ ਆਵਾਜ਼ ਮਾਰੋਗੇ ਅਸੀਂ ਭਾਈ ਮਨੀ ਸਿੰਘ ਜੀ ਦੇ ਪਰਿਵਾਰਾਂ ਚੋਂ, ਅਸੀਂ ਬਾਬਾ ਉਦੇ ਸਿੰਘ ਜੀ ਦੇ ਪਰਿਵਾਰਾਂ ਚੋਂ, ਅਸੀਂ ਭਾਈ ਆਲਮ ਸਿੰਘ ਰਚਨਾ ਦੇ ਪਰਿਵਾਰਾਂ ਚੋਂ, ਅਸੀਂ ਭਾਈ ਬਚਿੱਤਰ ਸਿੰਘ ਦੇ ਪਰਿਵਾਰਾਂ ਚੋਂ, ਜਦੋਂ ਉਦੋਂ ਨਹੀਂ ਉਹਨਾਂ ਨੇ ਗੁਰੂ ਸਾਹਿਬ ਨੂੰ ਪਿੱਠ ਵਿਖਾਈ ਤੇ ਬਾਬਾ jathedar singh ਸਾਹਿਬ ਜੀ, ਸਾਡਾ ਪਰਿਵਾਰ, ਸਾਡਾ ਇਹ ਭਾਈਚਾਰਾ ਤੁਹਾਨੂੰ ਅੱਜ ਵੀ ਪਿੱਠ ਨਹੀਂ ਵਿਖਾਏਗਾ, ਨਹੀਂ ਵਿਖਾਏਗਾ।
ਹੁਣ ਦੇਖੋ ਇਸ ਸਮਾਗਮ ਵਿੱਚ jathedar giani harpreet singh ਨੇ ਸੁਖਬੀਰ ਸਿੰਘ ਬਾਦਲ ਬਾਰੇ ਮੁਸ਼ਕ ਮਾਰਨ ਵਾਲੀ ਗੱਲ ਕਿਉਂ ਕਹੀ। ਇਸ ਤੋਂ ਇਲਾਵਾ ਉਹਨਾਂ ਜੋ ਸੰਗਤ ਨੂੰ ਸੁਨੇਹਾ ਦਿੱਤਾ ਉਹ ਵੀ ਸੁਣ ਲਓ।
ਅੱਜ ਸਿੱਖ ਸਿਆਸਤ ਜਿਹੜੀ ਹੈ ਉਹ ਸਰਮਾਏਦਾਰੀ ਦੀਆਂ ਵਲਗਣਾਂ ਦੇ ਵਿੱਚ ਕੈਦ ਹੋ ਗਈ ਹੈ।
ਅਸੀਂ ਸਧਾਰਨ ਪਰਿਵਾਰਾਂ ਦੇ ਵਿੱਚ ਪੈਦਾ ਹੋਏ ਹਾਂ, ਮਜ਼ਦੂਰਾਂ ਕਿਰਤੀਆਂ ਦੇ ਘਰਾਂ ਦੇ ਵਿੱਚ ਪੈਦਾ ਹੋਏ ਹਾਂ ਔਰ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਅਸੀਂ ਸਾਰੇ ਕਿਰਤੀ, ਮਜ਼ਦੂਰ, ਕਿਸਾਨ ਇਕੱਠੇ ਹੋ ਕੇ ਆਪਣੀ ਸਿਆਸੀ ਜਮਾਤ ਜੋ ਸਾਡੀ ਰਾਜਸੀ ਹੋਂਦ ਦਾ ਪ੍ਰਤੀਕ ਹੈ, ਉਹਨੂੰ ਇੱਕ ਪ੍ਰਕਾਰ ਪਰਿਵਾਰ ਦੀਆਂ ਵਲਗਣਾਂ ਦੇ ਵਿੱਚੋਂ ਕੈਦ ਕਰਵਾ ਕੇ ਲੈ ਕੇ ਆਈਏ, ਜੋ ਸਾਡੀਆਂ ਭਾਵਨਾਵਾਂ ਦੀ ਕਦਰ ਕਰੇ, ਜੋ ਸਾਡੇ ਹੱਕਾਂ ਦੀ ਗੱਲ ਕਰੇ। ਇਹਦੇ ਲਈ ਕੋਈ ਅਗਵਾਈ ਕਰੇ ਉਹ ਮਨਜ਼ੂਰ ਹੈ, ਕਿਉਂਕਿ ਡਰ ਵੀ ਲੱਗਦਾ ਹੈ। ਅਸੀਂ ਸਿਆਸਤ ਦੇ ਵਿਦਿਆਰਥੀ ਨਹੀਂ ਹੈ। ਜਿਵੇਂ ਗਿਆਨੀ ਸ਼ੇਰ ਸਿੰਘ ਜੀ ਨੇ ਕਿਹਾ, ਅਸੀਂ ਸਿਆਸਤ ਦੇ ਵਿਦਿਆਰਥੀ ਨਹੀਂ ਹਾਂ, ਅਸੀਂ ਧਰਮ ਦੇ ਵਿਦਿਆਰਥੀ ਹਾਂ। ਝੰਡਾ ਚੁੱਕ ਕੇ ਤੁਰ ਪਾਂਗੇ, ਤੁਰ ਵੀ ਪਏ ਹਾਂ, ਗੁਰੂ ਭਰੋਸੇ, ਆਪ ਜੀ ਦੇ ਭਰੋਸੇ। ਪਰ ਕਿਤੇ ਇਹ ਨਾ ਹੋਵੇ ਵੀ ਜਦੋਂ ਅਸੀਂ ਮੁੜ ਕੇ ਝਾਤ ਮਾਰੀਏ ਪਿੱਛੇ ਤੇ ਜਿਹੜੇ ਸਾਨੂੰ ਕਹਿ ਰਹੇ ਆ, ਹੌਸਲਾ ਦੇ ਰਹੇ ਆ, ਉਹ sukhbir ਦੀ ਬੇੜੀ 'ਚ ਚੜ੍ਹੇ ਹੋਣ ਤੇ ਅਸੀਂ ਇਕੱਲੇ ਹੀ ਰਹਿ ਜਾਈਏ ਤੇ ਦੇਖੀਏ ਪਿੱਛੇ ਪਿੱਛੇ ਸੰਗਤ ਹੀ ਰਹਿ ਗਈ ਹੈ, ਬਾਕੀ ਕੋਈ ਰਿਹਾ ਹੀ ਨਹੀਂ। ਬਸ ਇਹੋ ਡਰ ਜਾ ਸਤਾਉਂਦਾ। ਮੈਂ ਪਹਿਲੋਂ ਵੀ ਬਹੁਤ ਵਾਰ ਕਹਿ ਚੁੱਕਿਆ, ਅੱਜ ਸਾਡੇ ਸਿਧਾਂਤ, ਸਾਡੀਆਂ ਪਰੰਪਰਾਵਾਂ, ਸਾਡੀਆਂ ਮਰਿਆਦਾਵਾਂ ਨੂੰ ਕੁਚਲਿਆ ਜਾ ਰਿਹਾ, ਕੁਚਲਿਆ ਜਾ ਰਿਹਾ। ਇਹ ਕੁਚਲਿਆ ਤਾਂ ਪਹਿਲੋਂ ਵੀ ਜਾਂਦਾ ਰਿਹਾ ਹੈ, ਮੁਗਲਾਂ ਵੱਲੋਂ, ਕਦੇ ਅੰਗਰੇਜ਼ਾਂ ਵੱਲੋਂ, ਕਦੇ ਮੌਜੂਦਾ ਭਾਰਤੀ ਸਟੇਟ ਵੱਲੋਂ। ਪਰ ਅੱਜ ਸਭ ਤੋਂ ਗਹਿਰਾ ਦੁੱਖ ਇਸ ਕਰਕੇ ਲੱਗ ਰਿਹਾ ਕਿਉਂਕਿ ਅੱਜ ਆਪਣਿਆਂ ਵੱਲੋਂ ਕੁਚਲਿਆ ਜਾ ਰਿਹਾ। ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਰਾਖੀ ਕਰਨ ਦੀ, ਉਹਨਾਂ ਵੱਲੋਂ ਕੁਚਲਿਆ ਜਾ ਰਿਹਾ। ਔਰ ਕਿੱਡੇ ਕੰਮ ਕੀਤੇ ਜਾ ਰਹੇ ਨੇ ਇੱਕ ਵਿਅਕਤੀ ਦੀ ਸਿਆਸਤ ਨੂੰ ਬਚਾਉਣ ਵਾਸਤੇ। ਕਹਿੰਦੇ ਇੱਕ ਵਾਰੀ ਇੱਕ ਪਿੰਡ ਦੇ ਖੂਹ ਦੇ ਵਿੱਚ ਬਿੱਲੀ ਡਿੱਗ ਪਈ, ਮਰ ਗਈ। ਪਾਣੀ ਚੋਂ ਬਦਬੂ ਮਾਰਨ ਲੱਗ ਪਈ। ਪਿੰਡ ਦੇ ਦਾਨੇ ਲੋਕ ਇਕੱਠੇ ਹੋ ਕੇ ਇੱਕ ਵਿਦਵਾਨ ਸਿਆਣੇ ਪੰਡਤ ਕੋਲ ਗਏ।
ਕਹਿੰਦੇ ਪੰਡਤ ਜੀ, ਪਾਣੀ ਚੋਂ ਬਦਬੂ ਮਾਰਨ ਲੱਗ ਗਈ ਆ। ਉਹ ਕਹਿੰਦੇ ਕੋਈ ਜਾਨਵਰ ਮਰ ਗਿਆ ਹੋਣਾ, ਡਿੱਗ ਪਿਆ ਹੋਣਾ ਵਿੱਚ, ਉਸ ਕਰਕੇ ਬਦਬੂ ਮਾਰਦੀ ਹੋਣੀ ਹੈ। ਤੁਸੀਂ ਉਸ ਜਾਨਵਰ ਨੂੰ ਬਾਹਰ ਕੱਢ ਦਿਓ ਤੇ ਫਿਰ ਕੁਝ ਕੁ ਪਾਣੀ ਦੇ ਡੋਲ ਜਿਹੜੇ ਨੇ ਉਹ ਬਾਹਰ ਕੱਢ ਦਿਓ ਭਰ ਕੇ, ਤੇ ਪਾਣੀ ਦੇ ਵਿੱਚੋਂ ਮੁਸ਼ਕ ਆਉਣੋਂ ਹਟ ਜਾਊਗਾ। ਕਹਿੰਦੇ ਸਤ ਬਚਨ ਜੀ। ਉਹ ਸਾਰੇ ਲੋਕ ਜਿਹੜੇ ਸੀ ਉਹ ਚਲੇ ਗਏ। ਜਾ ਕੇ ਉਹਨਾਂ ਨੇ ਉਹ ਜਾਨਵਰ ਵਾਲੀ ਜਿਹੜੀ ਗੱਲ ਸੀ ਉਹ ਭੁੱਲ ਗਏ ਤੇ ਪਾਣੀ ਕੱਢਣਾ ਸ਼ੁਰੂ ਕਰਤਾ। ਮੁਸ਼ਕ ਫੇਰ ਨਾ ਗਿਆ। ਉਹ ਫੇਰ ਇਕੱਠੇ ਹੋ ਕੇ ਗਏ, ਕਹਿੰਦੇ ਪੰਡਤ ਜੀ, ਮੁਸ਼ਕ ਤਾਂ ਦੂਰ ਹੀ ਨਹੀਂ ਹੋਇਆ। ਉਹ ਕਹਿਣ ਲੱਗੇ ਹੋਰ ਪਾਣੀ ਕੱਢੋ। ਉਹਨਾਂ ਨੇ ਹੋਰ ਪਾਣੀ ਕੱਢਿਆ, ਭਰ ਭਰ ਕੇ ਬੋਕੇ ਜਿਹੜੇ ਆ ਉਹ ਪਾਣੀ ਦੇ ਬਾਹਰ ਡੋਲੇ, ਮੁਸ਼ਕ ਫੇਰ ਵੀ ਨਾ ਦੂਰ ਹੋਇਆ। ਉਹ ਫੇਰ ਪੰਡਤ ਜੀ ਕੋਲ ਗਏ, ਕਹਿੰਦੇ ਪੰਡਤ ਜੀ, ਮੁਸ਼ਕ ਨਹੀਂ ਆਉਣੋਂ ਹਟਿਆ। ਉਹ ਕਹਿੰਦੇ ਚਲੋ ਮੈਂ ਦੇਖਦਾ ਚੱਲ ਕੇ। ਲੋ ਪੰਡਤ ਜੀ ਨੇ ਕਹਿੰਦੇ ਜਾ ਕੇ ਖੂਹ ਦੇ ਥੱਲੇ ਦੇਖਿਆ ਨਾ ਤੇ ਬਿੱਲੀ ਜਿਹੜੀ ਆ ਉਹ ਮਰੀ ਪਈ ਆ, ਉਹ ਬਾਹਰ ਹੀ ਨਹੀਂ ਕੱਢੀ। ਉਹ ਕਹਿਣ ਲੱਗੇ ਭਲਿਓ ਲੋਕੋ, ਕਹਿਤ ਭਇਓ ਇਹ ਕਿਆ ਤੁਮ ਕੀਨੀ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਕਵੀ ਸੰਤੋਖ ਸਿੰਘ ਦੇ ਸ਼ਬਦ ਹੈ। ਉਹ ਕਹਿੰਦੇ ਕਹਿਤ ਭਇਓ ਇਹ ਕਿਆ ਤੁਮ ਕੀਨੀ, ਮਿਰਤਕ ਬਿਲਾਈ ਵਿੱਚ ਰੱਖ ਲੀਨੀ। ਕਹਿੰਦੇ ਇਹ ਕੀ ਕੀਤਾ ਹੋਇਆ ਤੁਸੀਂ, ਮਰੀ ਬਿੱਲੀ ਤਾਂ ਕਹਿੰਦੇ ਵਿੱਚ ਰੱਖੀ ਬੈਠੇ ਹੋ, ਤੇ ਮੁਸ਼ਕ ਕਿੱਥੋਂ ਦੂਰ ਹੋਊਗਾ? ਤੇ ਬਿੱਲੀ ਬਾਹਰ ਕੱਢੋ, ਮੁਸ਼ਕ ਦੂਰ ਹੋਊਗਾ। ਤੇ ਅੱਜ ਹੋ ਕੀ ਰਿਹਾ? ਪ੍ਰਧਾਨ ਬਦਲ ਦਿਓ, jathedar ਬਦਲ ਦਿਓ, ਜ਼ਿਲ੍ਹਾ ਪ੍ਰਧਾਨ ਬਦਲ ਦਿਓ, ਹਲਕਾ ਇੰਚਾਰਜ ਬਦਲ ਦਿਓ, ਤੇ ਜਿਹਦੇ ਚੋਂ ਮੁਸ਼ਕ ਆਉਂਦਾ ਉਹਨੂੰ ਬਾਹਰ ਕੱਢਣ ਵਾਸਤੇ ਤਿਆਰ ਹੀ ਨਹੀਂ। ਤੇ ਮੁਸ਼ਕ ਦੂਰ ਕਿਵੇਂ ਹੋਊਗਾ? ਇਹ ਦੂਰ ਨਹੀਂ ਹੋਣਾ। ਜਿੰਨਾ ਮਰਜ਼ੀ ਤੁਸੀਂ ਅਦਲਾ ਬਦਲੀਆਂ ਕਰਕੇ ਦੇਖ ਲਓ, ਕਰੀ ਜਾਂਦੇ ਹੋ ਪਿਛਲੇ ਅਠਾਈ ਸਾਲਾਂ ਤੋਂ। ਕਿੰਨੇ ਪ੍ਰਧਾਨ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਦੇ ਬਦਲਤੇ, ਕਿੰਨੇ ਤਖਤਾਂ ਦੇ jathedar ਬਦਲਤੇ, ਕਿੰਨੇ ਹਲਕੇ ਇੰਚਾਰਜ ਬਦਲਤੇ, ਕਿੰਨਿਆਂ ਦੀਆਂ ਟਿਕਟਾਂ ਕੱਟਤੀਆਂ, ਕਿੰਨਿਆਂ ਦੀਆਂ ਟਿਕਟਾਂ ਦੇਤੀਆਂ। ਕੋਈ ਸੀਨੀਅਰ ਮੀਤ ਪ੍ਰਧਾਨ ਲਾਤਾ, ਕੋਈ ਹਟਾਤਾ, ਕੋਈ ਬਣਾਤਾ। ਪਰ ਜਿਸ ਤੋਂ ਅਚੈ ਸਾਰੇ ਪੰਜਾਬ ਨੂੰ, ਕੋਈ ਉਹਨੂੰ ਛੇ ਮਹੀਨੇ ਬਦਲ ਕੇ ਦੇਖ ਲਓ, ਸ਼ਾਇਦ ਅਕਾਲੀ ਦਲ ਦਾ ਸੁਧਾਰ ਹੋ ਜੇ। ਕਹਿੰਦੇ ਉਹਨੂੰ ਤਾਂ ਦਸ ਮਿੰਟ ਨਹੀਂ ਬਦਲਣਾ ਅਸੀਂ। ਭਈ ਜੇ ਉਹਨੂੰ ਦਸ ਮਿੰਟ ਨਹੀਂ ਨਾ ਬਦਲਣਾ ਤੇ ਫਿਰ ਮੁਸ਼ਕ ਨਹੀਂ ਜੇ ਜਾਣਾ। ਇਹ ਗੱਲ ਪੱਥਰ ਤੇ ਲਕੀਰ ਹੈ, ਮੁਸ਼ਕ ਨਹੀਂ ਜੇ ਜਾਣਾ। ਅੱਜ ਨਵੇਂ jathedar ਲਾਏ ਆ, ਕੱਲ੍ਹ ਇਹਨਾਂ ਨੂੰ ਵੀ ਬਦਲ ਦਿਓ, ਪਰ ਬਦਬੂ ਨਹੀਂ ਜਾਣੀ ਹੈ।